ਕਰਦੀ ਹਾਂ ਕਿ ਅੱਜ ਤੁਸੀਂ ਜ਼ਰੂਰ ਸ਼ਿਫਾ ਪਾਉਣ ਵਾਲੇ ਆ। ਅੱਜ ਮੇਰੀ ਦਿਲ ਦੀ ਗਹਿਰਾਈ ਤੋਂ ਪ੍ਰਾਰਥਨਾ ਹੈ ਕਿ ਹਰੇਕ ਉਹ ਵਿਅਕਤੀ ਜਿਹਦੇ ਜਿਸਮ ਦੇ ਅੰਦਰ ਦਰਦਾਂ ਆ, ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਅੱਜ ਹਰ ਦਰਦ ਉਹਨਾਂ ਨੂੰ ਛੱਡ ਕੇ ਚਲੀ ਜਾਏ, ਹਰ ਤਕਲੀਫ ਉਹਨਾਂ ਨੂੰ ਛੱਡ ਕੇ ਚਲੀ ਜਾਏ। ਅੱਜ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਹਰ ਬਿਮਾਰੀ ਤੁਹਾਨੂੰ ਛੱਡ ਕੇ ਚਲੀ ਜਾਏ। ਮੈਂ ਤੁਹਾਨੂੰ ਸਿਰ ਤੋਂ ਪੈਰਾਂ ਤੱਕ ਪ੍ਰਭੂ ਯਿਸੂ ਮਸੀਹ ਦੇ ਲਹੂ ਦੇ ਵਿੱਚ ਕਵਰ ਕਰ ਦਿੰਦੀ ਹਾਂ ਔਰ ਮੈਂ ਕਮਾਂਡ ਕਰਦੀ ਹਰੇਕ ਉਸ ਸਿਕਨੈਸ ਨੂੰ ਜਿਹੜੀ ਤੁਹਾਡੇ ਜਿਸਮ ਹੈ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਉਸ ਸਿਕਨੈਸ ਨੂੰ ਝਿੜਕਦੀ ਹਾਂ ਤੇ ਕਮਾਂਡ ਕਰਦੀ ਹਾਂ ਕਿ ਤੁਹਾਡੇ ਜਿਸਮ ਨੂੰ ਐਸੇ ਘੜੀ ਐਸੇ ਘੜੀ ਤੁਹਾਡੇ ਜਿਸਮ ਨੂੰ ਛੱਡੇ ਤੇ ਹਰੇਕ ਬਿਮਾਰੀ ਨਿਕਲ ਜਾਏ, ਹਰੇਕ ਬਿਮਾਰੀ ਤੁਹਾਨੂੰ ਛੱਡ ਕੇ ਜਾਏ, ਹਰ ਡਿਪਰੈਸ਼ਨ ਤੁਹਾਨੂੰ ਛੱਡ ਕੇ ਜਾਏ, ਹਰੇਕ ਸਟ੍ਰੈਸ ਤੁਹਾਨੂੰ ਛੱਡ ਕੇ ਜਾਏ, ਹਰ ਗਮ ਤੁਹਾਨੂੰ ਛੱਡ ਕੇ ਚਲਿਆ ਜਾਏ, ਹਰ ਚਿੰਤਾ, ਹਰ ਪਰੇਸ਼ਾਨੀ ਤੁਹਾਨੂੰ ਛੱਡ ਕੇ ਚਲੀ ਜਾਏ। ਔਰ ਤੁਸੀਂ ਪਰਮੇਸ਼ਵਰ ਦੀ ਮਹਿਮਾ ਨੂੰ ਦੇਖੋ ਆਪਣੇ ਜੀਵਨ ਦੇ ਵਿੱਚ, ਤੁਸੀਂ ਪਰਮੇਸ਼ਵਰ ਦੀ ਮਹਿਮਾ ਦੇ ਕੰਮਾਂ ਨੂੰ ਦੇਖੋ ਆਪਣੇ ਜੀਵਨ ਦੇ ਵਿੱਚ, ਤੁਸੀਂ ਪਰਮੇਸ਼ਵਰ ਦੀ ਵੱਡੀ ਆਸ਼ੀਸ਼ ਨੂੰ ਦੇਖੋ ਆਪਣੇ ਜੀਵਨ ਦੇ ਵਿੱਚ। ਅਸੀਂ ਪਰਮੇਸ਼ਵਰ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ, ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ। ਸੱਚਮੁੱਚ ਪ੍ਰਭੂ ਯਿਸੂ ਮਸੀਹ ਦੇ ਮਾਰ ਖਾਣ ਦੇ ਵਸੀਲੇ ਨਾਲ ਅਸੀਂ ਚੰਗੇ ਕੀਤੇ ਗਏ ਹਾਂ। ਪ੍ਰਭੂ ਯਿਸੂ ਮਸੀਹ ਦੇ ਕੋੜੇ ਖਾਣ ਦੇ ਵਸੀਲੇ ਦੇ ਨਾਲ ਅਸੀਂ ਚੰਗੇ ਕੀਤੇ ਗਏ। ਪ੍ਰਭੂ ਨੇ ਸਾਡੀਆਂ ਸ਼ਰਮਿੰਦਗੀਆਂ ਨੂੰ ਆਪਣੇ ਉੱਤੇ ਲੈ ਲਿਆ ਕਿ ਪਰਮੇਸ਼ਵਰ ਸਾਨੂੰ ਆਪਣਾ ਜਲਾਲ ਬਖਸ਼ੇ। ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਉਹ ਸਾਡੇ ਲਈ ਗਰੀਬ ਬਣਿਆ, ਸਾਡੇ ਲਈ ਹਲੀਮ ਬਣਿਆ, ਤਾਂ ਜੋ ਅਸੀਂ ਪਰਮੇਸ਼ਵਰ ਦੀ ਕੁਦਰਤ ਨੂੰ ਦੇਖੀਏ। ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਹਰੇਕ ਪੱਥਰੀਆਂ ਤੇ ਰਸੌਲੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ, ਡਿਸਅਪੀਅਰ ਹੋ ਰਹੀਆਂ ਆ, ਡਰੇਨ ਹੋ ਰਹੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਮੈਲਟ ਹੋ ਚੁੱਕੀਆਂ ਆ, ਉਹ ਖਤਮ ਹੋ ਚੁੱਕੀਆਂ ਆ, ਵਹਿ ਚੁੱਕੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡੀਆਂ ਰਿਪੋਰਟਸ ਚੇਂਜ ਹੋ ਰਹੀਆਂ ਆ, ਉਹ ਫਿਜ਼ੀਕਲ ਰਿਪੋਰਟਸ ਜਿਹੜੀਆਂ ਤੁਹਾਡੇ ਫੇਵਰ ਵਿੱਚ ਨਹੀਂ ਬੋਲਦੀਆਂ, ਮੈਂ ਕੈਂਸਲ ਕਰਦੀ ਹਾਂ ਉਹਨਾਂ ਦੀ ਡਿਕਲੇਰੇਸ਼ਨ ਨੂੰ, ਉਹਨਾਂ ਦੇ ਵਰਡਸ ਨੂੰ, ਉਹਨਾਂ ਰਿਪੋਰਟਸ ਦੀ ਜੋ ਵੀ ਲਿਖਿਆ ਉਹਨਾਂ ਨੂੰ ਕੈਂਸਲ ਕਰਦੀ ਹਾਂ। ਮੈਂ ਪ੍ਰਾਰਥਨਾ ਕਰਦੀ ਪਰਮੇਸ਼ਵਰ ਦੀ ਦਾਸੀ ਤੁਹਾਡੇ ਉੱਤੇ ਆਸ਼ੀਸ਼ ਨੂੰ ਖੋਲਦੀ ਹਾਂ, ਆਸ਼ੀਸ਼ ਨੂੰ ਬੋਲਦੀ ਹਾਂ, ਆਸ਼ੀਸ਼ ਨੂੰ ਡਿਕਲੇਅਰ ਕਰਦੀ ਹਾਂ ਔਰ ਮੈਂ ਡਿਕਲੇਅਰ ਕਰਦੀ ਹਾਂ ਕਿ ਤੁਹਾਡੀਆਂ ਰਿਪੋਰਟਸ ਚੇਂਜ ਹੋ ਚੁੱਕੀਆਂ ਆ, ਫੇਵਰ ਦੇ ਵਿੱਚ ਆ ਰਹੀਆਂ, ਕਿਉਂਕਿ ਤੁਸੀਂ ਹੀਲ ਹੋ ਚੁੱਕੇ ਹੋ। ਹਰ ਸਿਕਨੈਸ ਤੁਹਾਨੂੰ ਛੱਡ ਕੇ ਜਾ ਰਹੀ ਹੈ, ਹਰ ਸਿਕਨੈਸ ਤੁਹਾਨੂੰ ਛੱਡ ਕੇ ਜਾ ਰਹੀ ਹੈ। ਹੀਲਿੰਗ ਆ ਰਹੀ ਹੈ ਤੁਹਾਡੇ ਜਿਸਮ ਦੇ ਅੰਦਰ, ਹੀਲਿੰਗ ਆ ਰਹੀ ਹੈ ਤੁਹਾਡੇ ਸਿਰ ਦੇ ਵਿੱਚ, ਹੀਲਿੰਗ ਆ। ਯੈਸ, ਤੁਹਾਡੇ ਸਿਰ ਦੇ ਵਿੱਚ ਹੀਲਿੰਗ ਆ। ਹਰ ਸਿਰ ਦੀ ਦਰਦ ਤੁਹਾਨੂੰ ਛੱਡ ਕੇ ਜਾ ਰਹੀ ਹੈ। ਜਿਨ੍ਹਾਂ ਨੂੰ ਚੱਕਰ ਆਉਂਦੇ ਆ, ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਅੱਜ ਹੀ ਉਹ ਨਾਰਮਲ ਹੋ ਰਹੇ ਆ, ਅੱਜ ਹੀ ਉਹ ਨਾਰਮਲ ਹੋ ਰਹੇ ਆ। ਹਰ ਤਰ੍ਹਾਂ ਦੇ ਜਿਨ੍ਹਾਂ ਨੂੰ ਵੀ ਚੱਕਰ ਆਉਂਦੇ ਕਿਸੇ ਵੀ ਤਰ੍ਹਾਂ ਦੇ, ਉਹ ਨਾਰਮਲ ਹੋ ਰਹੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ, ਉਹ ਚੰਗੇ ਕੀਤੇ ਗਏ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਹਰੇਕ ਤਰ੍ਹਾਂ ਦੀ ਮਾਈਗ੍ਰੇਨ ਦੀ ਪ੍ਰੋਬਲਮ ਛੱਡ ਕੇ ਜਾ ਰਹੀ ਹੈ, ਹਰੇਕ ਤਰ੍ਹਾਂ ਦੀ ਡਿਪਰੈਸ਼ਨ ਛੱਡ ਕੇ ਜਾ ਰਹੀ ਹੈ, ਹਰ ਤਰ੍ਹਾਂ ਦੀ ਅੱਧੇ ਸਿਰ ਦੀ ਦਰਦ ਛੱਡ ਕੇ ਜਾ ਰਹੀ ਹੈ, ਪੂਰੇ ਸਿਰ ਦਾ ਦਰਦ ਛੱਡ ਕੇ ਜਾ ਰਿਹਾ, ਅੱਖਾਂ ਦੀ ਦਰਦ ਛੱਡ ਕੇ ਜਾ ਰਹੀ ਹੈ, ਅੱਖਾਂ ਦਾ ਭਾਰੀਪਨ ਛੱਡ ਕੇ ਜਾ ਰਿਹਾ, ਨਿਗਾਹ ਠੀਕ ਹੋ ਰਹੀ ਹੈ, ਨਿਗਾਹ ਪੂਰੀ ਹੋ ਰਹੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੈਂ ਪ੍ਰਾਰਥਨਾ ਕਰਦੀ ਹਾਂ ਕਿ ਸੱਚਮੁੱਚ ਪਰਮੇਸ਼ਵਰ ਦਾ ਹੱਥ ਸਾਡੀਆਂ ਅੱਖਾਂ ਨੂੰ ਛੂਹ ਰਿਹਾ ਤੇ ਅਸੀਂ ਚੰਗੇ ਕੀਤੇ ਗਏ ਹਾਂ, ਅਸੀਂ ਚੰਗੇ ਕੀਤੇ ਗਏ ਹਾਂ। ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਤੁਹਾਡੇ ਕੰਨ ਠੀਕ ਹੋ ਚੁੱਕੇ ਆ, ਕੰਨਾਂ ਦੀ ਦਰਦ ਖਤਮ ਹੋ ਚੁੱਕੀ ਆ, ਕੰਨਾਂ ਦੇ ਪਰਦਿਆਂ ਦੀ ਪ੍ਰੋਬਲਮ ਜਾ ਚੁੱਕੀ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਤੁਹਾਡੇ ਕੰਨ ਮੁਕੰਮਲ ਰੀਤੀ ਦੇ ਨਾਲ ਚੰਗੇ ਹੋ ਚੁੱਕੇ ਆ।
ਬਹਿਰਾਪਨ ਜਾ ਚੁੱਕਿਆ, ਤੁਹਾਨੂੰ ਕੰਨਾਂ ਤੋਂ ਪ੍ਰੋਪਰ ਸੁਣਨਾ ਸ਼ੁਰੂ ਕਰ ਰਿਹਾ, ਤੁਹਾਡੇ ਬੱਚਿਆਂ ਨੂੰ ਕੰਨਾਂ ਤੋਂ ਪ੍ਰੋਪਰ ਸੁਣਨਾ ਸ਼ੁਰੂ ਕਰਦਾ। ਅਰੇ ਸਾਰੀ ਹੀਲਿੰਗ ਤੁਹਾਡੇ ਬੱਚਿਆਂ ਉੱਤੇ, ਤੁਹਾਡੇ ਪਰਿਵਾਰ ਦੇ ਉੱਤੇ ਵੀ ਆ ਰਹੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡੀ ਜੌ ਲਾਈਨ ਬਿਲਕੁਲ ਠੀਕ ਹੈ, ਤੁਹਾਡੇ ਦੰਦ ਦਾੜ੍ਹਾਂ ਪਰਮੇਸ਼ਰ ਦੀ ਕਿਰਪਾ ਦੇ ਨਾਲ ਤੰਦਰੁਸਤ ਔਰ ਤੰਦਰੁਸਤ ਰਹਿੰਦੇ ਆ। ਔਰ ਕੋਈ ਵੀ ਕੋਈ ਵੀ ਪੇਨ ਤੁਹਾਡੇ ਮੂੰਹ ਦੇ ਅੰਦਰ ਨਹੀਂ ਆ, ਕੋਈ ਪੇਨ ਤੁਹਾਡੇ ਥਰੋਟ ਦੇ ਅੰਦਰ ਨਹੀਂ ਆ। ਜਿਹੜੇ ਹਕਲਾ ਕੇ ਬੋਲਦੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਹੀਲ ਹੋ ਰਹੇ, ਉਹਨਾਂ ਦਾ ਬੋਲਣਾ ਠੀਕ ਹੋ ਰਿਹਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਹਾਨੂੰ ਥਾਇਰਾਇਡ ਛੱਡ ਕੇ ਜਾ ਰਿਹਾ, ਥਾਇਰਾਇਡ ਦੀ ਬਿਮਾਰੀ ਛੱਡ ਕੇ ਜਾ ਰਹੀ ਆ, ਤੁਸੀਂ ਹੀਲ ਹੋ ਰਹੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਥਰੋਟ ਦੀ ਹਰ ਪ੍ਰੋਬਲਮ ਤੁਹਾਨੂੰ ਛੱਡ ਕੇ ਜਾ ਰਹੀ ਹੈ, ਹਮੇਸ਼ਾ ਹਮੇਸ਼ਾ ਦੇ ਲਈ ਥਰੋਟ ਦੀ ਹਰ ਪ੍ਰੋਬਲਮ ਤੁਹਾਨੂੰ ਛੱਡ ਕੇ ਜਾ ਰਹੀ ਹੈ, ਤੁਸੀਂ ਚੰਗੇ ਹੋ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਤੁਸੀਂ ਚੰਗੇ ਹੋ ਰਹੇ ਹੋ। ਸੱਚਮੁੱਚ ਤੁਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਚੰਗੇ ਹੋ ਰਹੇ ਹੋ, ਉਹਦੇ ਮਾਰ ਖਾਣ ਦੇ ਵਸੀਲੇ ਨਾਲ ਤੁਸੀਂ ਚੰਗੇ ਹੋ ਰਹੇ ਹੋ, ਤੁਸੀਂ ਆਸ਼ੀਸ਼ ਪਾਏ ਹੋਏ ਹੋ ਕਿਉਂਕਿ ਤੁਸੀਂ ਪਰਮੇਸ਼ਵਰ ਦੇ ਬੇਟੇ ਤੇ ਬੇਟੀਆਂ ਆ। ਹਾਲੇਲੂਇਆ। ਪੇਟ ਦੀ ਹਰ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਹੈ, ਹਰ ਬਿਮਾਰੀ ਪੇਟ ਦੀ ਛੱਡ ਕੇ ਜਾ ਰਹੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਰ ਜਿਨ੍ਹਾਂ ਨੂੰ ਧਰਨ ਦੀ ਸਮੱਸਿਆ ਆ, ਹਰ ਤਰ੍ਹਾਂ ਦੀ ਸਮੱਸਿਆ ਠੀਕ ਹੋ ਰਹੀ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਯੂਟਰਸ ਦੀਆਂ ਸਾਰੀਆਂ ਪ੍ਰੋਬਲਮਸ ਜਾ ਰਹੀਆਂ ਆ ਔਰ ਯੂਟਰਸ ਹੀਲ ਹੋ ਰਹੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਲੰਗਸ ਹੀਲ ਹੋ ਰਹੇ, ਫੇਫੜੇ ਠੀਕ ਹੋ ਰਹੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪਿੱਤਾ ਠੀਕ ਹੋ ਰਿਹਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮਿਹਦਾ ਠੀਕ ਹੋ ਰਿਹਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪਾਚਨ ਸ਼ਕਤੀ ਠੀਕ ਹੋ ਰਹੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਰ ਤਰ੍ਹਾਂ ਦੀਆਂ ਹਰਨੀਆਂ, ਗਦੂਦਾਂ, ਪੱਥਰੀਆਂ ਤੁਹਾਨੂੰ ਛੱਡ ਕੇ ਜਾ ਰਹੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਸੀਂ ਪ੍ਰਭੂ ਯਿਸੂ ਦੇ ਮਾਰ ਖਾਣ ਦੇ ਵਸੀਲੇ ਨਾਲ ਚੰਗੇ ਕੀਤੇ ਗਏ ਹੋ। ਤੁਹਾਡੇ ਪਰਿਵਾਰ ਪ੍ਰਭੂ ਯਿਸੂ ਦੇ ਮਾਰ ਖਾਣ ਦੇ ਵਸੀਲੇ ਨਾਲ ਚੰਗੇ ਕੀਤੇ ਗਏ। ਹਰ ਗਠੀਆ ਗਠੀਆ ਖਤਮ ਹੋ ਰਿਹਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਹਰ ਤਰ੍ਹਾਂ ਦਾ ਗਠੀਆ ਖਤਮ ਹੋ ਰਿਹਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਤੁਹਾਡੀਆਂ ਵਿੰਗੀਆਂ ਉਂਗਲਾਂ ਸਿੱਧੀਆਂ ਹੋ ਰਹੀਆਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਵਿੰਗੇ ਹੱਥ ਸਿੱਧੇ ਹੋ ਰਹੇ, ਵਿੰਗੇ ਪੈਰ ਸਿੱਧੇ ਹੋ ਰਹੇ, ਵਿੰਗੀਆਂ ਹੱਡੀਆਂ ਸਿੱਧੀਆਂ ਹੋ ਰਹੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਹਾਡੇ ਜਿਹੜੇ ਅੰਗ ਰੁਕੇ ਹੋਏ ਆ ਉਹ ਕੰਮ ਕਰਨਾ ਸ਼ੁਰੂ ਕਰਨ। ਮੈਂ ਕਮਾਂਡ ਕਰਦੀ ਉਹਨਾਂ ਅੰਗਾਂ ਨੂੰ, ਜਿਹੜੇ ਅੰਗ ਕੰਮ ਕਰਨਾ ਬੰਦ ਕਰ ਚੁੱਕੇ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹ ਅੰਗ ਕੰਮ ਕਰਨਾ ਸ਼ੁਰੂ ਕਰਨ, ਉਹ ਹੀਲ ਹੋ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਰਾਈਟ now I command ਕਿ ਇਸੇ ਘੜੀ ਉਹ ਹੀਲ ਹੋ ਜਾਣ, ਚੰਗੇ ਹੋ ਜਾਣ, ਠੀਕ ਹੋ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜਿਨ੍ਹਾਂ ਦੀਆਂ ਬਾਹਾਂ ਉੱਪਰ ਨਹੀਂ ਚੱਕ ਹੁੰਦੀਆਂ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹ ਹੀਲ ਹੋ ਚੁੱਕੇ ਆ। ਮੈਂ ਉਹਨਾਂ ਦੀ ਹੀਲਿੰਗ ਨੂੰ ਡਿਕਲੇਅਰ ਕਰਦੀ ਹਾਂ। ਜਿਹੜੇ ਤੁਰ ਨਹੀਂ ਸਕਦੇ, ਜਿਹੜੇ ਖਲੋ ਨਹੀਂ ਸਕਦੇ, ਮੈਂ ਉਹਨਾਂ ਦੀ ਹੀਲਿੰਗ ਨੂੰ ਡਿਕਲੇਅਰ ਕਰਦੀ ਹਾਂ, ਸੱਚਮੁੱਚ ਉਹ ਅੱਜ ਤੁਰਨਗੇ, ਅੱਜ ਖਲੋ ਸਕਣਗੇ। ਜਿਹੜੇ ਝੁਕ ਨਹੀਂ ਸਕਦੇ, ਜਿਹਨਾਂ ਨੂੰ ਸਪਾਈਨ ਦੀ ਪ੍ਰੋਬਲਮ ਆ, ਮੈਂ ਅੱਜ ਉਹਨਾਂ ਦੀ ਹੀਲਿੰਗ ਨੂੰ ਡਿਕਲੇਅਰ ਕਰਦੀ ਹਾਂ, ਉਹ ਚੰਗੇ ਹੋ ਚੁੱਕੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉਹ ਚੈੱਕ ਕਰ ਸਕਦੇ ਆਪਣੇ ਆਪ ਨੂੰ, ਉਹਨਾਂ ਦੀ ਸਪਾਈਨ ਹੀਲ ਹੋ ਚੁੱਕੀ। ਹਰ ਲੱਕ ਦੀ ਦਰਦ ਉਹਨਾਂ ਨੂੰ ਛੱਡ ਕੇ ਜਾ ਚੁੱਕੀ, ਹਰ ਕਮਰ ਦੀ ਦਰਦ ਉਹਨਾਂ ਨੂੰ ਛੱਡ ਕੇ ਜਾ ਚੁੱਕੀ ਆ, ਹਰੇਕ ਪੱਠਿਆਂ ਦੀ ਦਰਦ ਉਹਨਾਂ ਨੂੰ ਛੱਡ ਕੇ ਜਾ ਚੁੱਕੀ, ਮੋਢਿਆਂ ਦੀ ਦਰਦ ਉਹਨਾਂ ਨੂੰ ਛੱਡ ਕੇ ਜਾ ਚੁੱਕੀ, ਬਾਹਾਂ ਦੀ ਦਰਦ ਉਹਨਾਂ ਨੂੰ ਛੱਡ ਕੇ ਜਾ ਚੁੱਕੀ, ਲੱਤਾਂ ਦੀਆਂ ਦਰਦਾਂ ਉਹਨਾਂ ਨੂੰ ਛੱਡ ਕੇ ਜਾ ਚੁੱਕੀਆਂ। ਹਰ ਜਿਸਮਾਨੀ ਦਰਦ ਤੁਹਾਨੂੰ ਛੱਡ ਕੇ ਜਾ ਚੁੱਕਿਆ। ਹਰ ਮਾਨਸਿਕ ਦਰਦ ਤੁਹਾਨੂੰ ਛੱਡ ਕੇ ਜਾ ਚੁੱਕਿਆ। ਤੁਸੀਂ ਚੰਗੇ ਹੋ ਚੁੱਕੇ ਹੋ, ਸੱਚਮੁੱਚ ਤੁਸੀਂ ਚੰਗੇ ਹੋ ਚੁੱਕੇ ਹੋ ਪ੍ਰਭੂ ਯਿਸੂ ਮਸੀਹ ਦੇ ਮਾਰ ਖਾਣ ਦੇ ਵਸੀਲੇ ਨਾਲ। ਤੁਸੀਂ ਪਰਮੇਸ਼ਵਰ ਦੀ ਸਾਮਰਥ ਦੇ ਨਾਲ ਚੰਗੇ ਹੋ ਚੁੱਕੇ ਹੋ। ਤੁਸੀਂ ਅੱਜ ਪਰਮੇਸ਼ਵਰ ਦੇ ਅਨੁਗ੍ਰਹਿ ਦੇ ਨਾਲ ਚੰਗੇ ਹੋ ਚੁੱਕੇ ਹੋ। ਪਰਮੇਸ਼ਵਰ ਨੇ ਚਾਹਿਆ ਕਿ ਤੁਸੀਂ ਅੱਜ ਚੰਗੇ ਹੋ ਜਾਓ, ਇਸ ਲਈ ਤੁਸੀਂ ਚੰਗੇ ਹੋ ਰਹੇ ਹੋ, ਇਸੇ ਲਈ ਤੁਸੀਂ ਚੰਗੇ ਹੋ ਰਹੇ ਹੋ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ, ਧੰਨਵਾਦ ਕਰਦੀ ਹਾਂ ਪਰਮੇਸ਼ਵਰ ਦਾ। ਹਰ ਗੁਪਤ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਹੈ, ਹਰ ਗੁਪਤ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਹੈ, ਹਰ ਗੁਪਤ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਹੈ। ਜਿਨ੍ਹਾਂ ਦੀ ਹਾਈਟ ਰੁਕੀ ਹੋਈ ਹੈ ਉਹ ਵਧ ਰਹੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ, ਉਹਨਾਂ ਦੇ ਕੱਦ ਵਧਣੇ ਸ਼ੁਰੂ ਹੋ ਗਏ ਆ। ਜਿਨ੍ਹਾਂ ਦੀ ਹਾਈਟ ਰੁਕੀ ਹੋਈ ਉਹਨਾਂ ਦੇ ਕੱਦ ਵਧਣੇ ਸ਼ੁਰੂ ਹੋ ਗਏ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ, ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ ਕਿ ਪਰਮੇਸ਼ਵਰ ਨੇ ਬਲੈਸ ਕਰ ਦਿੱਤਾ ਉਹਨਾਂ ਨੂੰ। ਜਿਨ੍ਹਾਂ ਦੇ ਇਮਿਊਨ ਸਿਸਟਮ ਦੇ ਵਿੱਚ ਪ੍ਰੋਬਲਮ ਆ, ਪਰਮੇਸ਼ਵਰ ਨੇ ਉਹਨਾਂ ਦੇ ਇਮਿਊਨ ਸਿਸਟਮ ਨੂੰ ਹੀਲ ਕਰ ਦਿੱਤਾ, ਹੀਲ ਕਰ ਦਿੱਤਾ ਪਰਮੇਸ਼ਵਰ ਨੇ ਉਹਨਾਂ ਦੇ ਇਮਿਊਨ ਸਿਸਟਮ ਨੂੰ। ਉਹ ਚੰਗੇ ਹੋ ਚੁੱਕੇ, ਮੁਕੰਮਲ ਰੀਤੀ ਦੇ ਨਾਲ ਉਹ ਚੰਗੇ ਹੋ ਚੁੱਕੇ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ। ਪਰਮੇਸ਼ਵਰ ਨੇ ਉਹ ਇਨਕਾਰ ਜਿਹੜੇ ਤੁਹਾਡੇ ਲਈ ਕਿਸੇ ਦੇ ਮੂੰਹ ਦੇ ਵਿੱਚੋਂ ਹੋਏ ਆ, ਕਿਸੇ ਵੀ ਤਰ੍ਹਾਂ ਦੇ ਇਨਕਾਰ ਜਿਹੜੇ ਤੁਹਾਡੀ ਆਸ਼ੀਸ਼ ਨੂੰ ਰੋਕਣ ਦੇ ਲਈ ਆ, ਕੋਈ ਵੀ ਇਨਕਾਰ ਤੁਹਾਡੀ ਬਰਕਤ ਨੂੰ ਰੋਕਣ ਦੇ ਲਈ ਆ, ਅੱਜ ਉਹ ਇਕਰਾਰ ਵਿੱਚ ਬਦਲ ਰਿਹਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਹਾਂ, ਅੱਜ ਉਹ ਇਕਰਾਰ ਦੇ ਵਿੱਚ ਬਦਲ ਰਿਹਾ ਆ, ਅੱਜ ਉਹ ਹਾਂ ਦੇ ਵਿੱਚ ਬਦਲ ਰਿਹਾ, ਅੱਜ ਉਹ ਨਾ ਹਾਂ ਦੇ ਵਿੱਚ ਬਦਲ ਰਹੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਅੱਜ ਤੁਹਾਡੇ ਲਈ ਹਾਂ ਹੋ ਰਹੀ ਆ। ਤੁਹਾਡੇ ਤੁਹਾਡੇ ਫਿਊਚਰ ਦੇ ਵਿੱਚ ਚੰਗੇ ਕੰਮਾਂ ਦੇ ਲਈ ਹਾਂ ਹੋ ਰਹੀ ਆ, ਤੁਹਾਡੇ ਕਾਰੋਬਾਰ ਦੇ ਚੰਗੇ ਕੰਮਾਂ ਦੇ ਲਈ ਹਾਂ ਹੋ ਰਹੀ ਆ, ਤੁਹਾਡੇ ਰਿਸ਼ਤਿਆਂ ਦੇ ਲਈ ਹਾਂ ਹੋ ਰਹੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਯੈਸ, ਤੁਹਾਡੀ ਬਲੈਸਿੰਗ ਤੁਹਾਡੇ ਵੱਲ ਨੂੰ ਆ ਰਹੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਤੁਹਾਡੇ ਲਈ ਬਲੈਸਿੰਗ ਆ ਰਹੀ ਆ। ਯੈਸ, ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਤੁਸੀਂ ਬਲੈਸ ਹੋ ਰਹੇ ਹੋ। ਤੁਹਾਨੂੰ ਜੌਬ ਦੇ ਲਈ ਹਾਂ ਹੋ ਰਹੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਤੁਸੀਂ ਕੋਈ ਨਵੀਂ ਚੀਜ਼ ਨੂੰ ਬਾਏ ਕਰਨਾ ਚਾਹੁੰਦੇ ਆ, ਤੁਹਾਨੂੰ ਹਾਂ ਹੋ ਰਹੀ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਯੈਸ, ਅੱਜ ਤੁਹਾਡੇ ਉੱਤੇ ਆਸ਼ੀਸ਼ਾਂ ਆ ਰਹੀਆਂ, ਆਸ਼ੀਸ਼ਾਂ ਆ ਰਹੀਆਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਅਸਮਾਨੀ ਝਰੋਖੇ ਤੁਹਾਡੇ ਜੀਵਨ ਦੇ ਵਿੱਚ ਖੁੱਲ ਚੁੱਕੇ ਆ। ਅੱਜ ਅਲੌਕਿਕ ਤਰੀਕੇ ਦੇ ਨਾਲ ਤੁਸੀਂ ਸੁਪਰ ਨੈਚੁਰਲ ਤਰੀਕੇ ਦੇ ਨਾਲ ਪਰਮੇਸ਼ਵਰ ਦੇ ਫਜ਼ਲ ਦੇ ਨਾਲ, ਰਹਿਮਤ ਦੇ ਨਾਲ, ਕਿਰਪਾ ਨਾਲ ਤੁਸੀਂ ਚੰਗੇ ਕੀਤੇ ਜਾ ਰਹੇ ਹੋ ਔਰ ਤੁਸੀਂ ਚੰਗੇ ਹੋ ਰਹੇ ਹੋ। ਮੈਂ ਤੁਹਾਡੀ ਬਰਕਤ ਨੂੰ ਡਿਕਲੇਅਰ ਕਰਦੀ, ਮੈਂ ਤੁਹਾਡੀ ਬਰਕਤ ਨੂੰ ਡਿਕਲੇਅਰ ਕਰਦੀ, ਤੁਹਾਡੀ ਆਸ਼ੀਸ਼ ਨੂੰ ਡਿਕਲੇਅਰ ਕਰਦੀ ਹਾਂ। ਹਰੇਕ ਮਾਂਦਗੀ ਦਾ ਆਤਮਾ ਤੁਹਾਡੇ ਜੀਵਨ ਨੂੰ ਛੱਡ ਕੇ ਜਾਏ, ਹਰੇਕ ਮਾਂਦਗੀ ਦਾ ਆਤਮਾ ਤੁਹਾਡੇ ਜੀਵਨ ਨੂੰ ਛੱਡ ਕੇ ਜਾਏ, ਹਰੇਕ ਕਸ਼ਟ ਦਾ ਆਤਮਾ ਤੁਹਾਡੇ ਜੀਵਨ ਨੂੰ ਛੱਡ ਕੇ ਜਾਏ, ਹਰ ਦੁੱਖ ਦਾ ਆਤਮਾ ਤੁਹਾਡੇ ਜੀਵਨ ਨੂੰ ਛੱਡ ਕੇ ਜਾਏ, ਹਰ ਡਰ ਦਾ ਆਤਮਾ ਤੁਹਾਡੇ ਜੀਵਨ ਨੂੰ ਛੱਡ ਕੇ ਜਾਏ, ਹਰ ਭ੍ਰਿਸ਼ਟ ਆਤਮਾ ਤੁਹਾਡੇ ਜੀਵਨ ਨੂੰ ਛੱਡ ਕੇ ਜਾਏ, ਵਿਭਚਾਰ ਦਾ ਗੰਦਾ ਆਤਮਾ ਤੁਹਾਡੇ ਜੀਵਨ ਨੂੰ ਛੱਡ ਕੇ ਚਲਿਆ ਜਾਏ ਇਸੇ ਘੜੀ। Right now I command in the name of Jesus Christ. ਇਸੇ ਘੜੀ ਦੁਸ਼ਟ ਆਤਮੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਨਿਕਲ ਜਾਣ। ਮੈਂ ਉਹਨਾਂ ਨੂੰ ਹੁਕਮ ਕਰਦੀ ਹਾਂ ਔਰ ਮੈਂ ਉਹਨਾਂ ਨੂੰ ਕਮਾਂਡ ਕਰਦੀ ਹਾਂ ਕਿ ਸਮੁੰਦਰ ਦੀਆਂ ਗਹਿਰਾਈਆਂ ਦੇ ਵਿੱਚ ਜਾ ਪਵੋ। ਮੈਂ ਉਹਨਾਂ ਨੂੰ ਕਮਾਂਡ ਕਰਦੀ ਹਾਂ, ਸੁੱਕਿਆਂ ਤੇ ਉਜਾੜਾਂ ਥਾਵਾਂ ਦੇ ਵਿੱਚ ਚਲੇ ਜਾਓ ਔਰ ਉਹਨਾਂ ਥਾਵਾਂ ਨੂੰ ਵਾਪਸ ਜਾਓ ਜਿੱਥੋਂ ਤੁਹਾਨੂੰ ਭੇਜਿਆ ਗਿਆ, ਜਿੱਥੋਂ ਤੁਸੀਂ ਆਏ ਹੋ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਵਾਪਸ ਮੁੜ ਜਾਓ ਔਰ ਜਿਨ੍ਹਾਂ ਨੇ ਤੁਹਾਨੂੰ ਭੇਜਿਆ ਉਹਨਾਂ ਨੂੰ ਜਾ ਕੇ ਦੱਸੋ ਕਿ ਅਸੀਂ ਉੱਥੇ ਕੰਮ ਨਹੀਂ ਕਰ ਸਕਦੇ ਕਿਉਂਕਿ ਉੱਥੇ ਪਰਮੇਸ਼ਵਰ ਦਾ ਸਾਮਰਥ ਕੰਮ ਕਰ ਰਿਹਾ, ਉੱਥੇ ਸਾਮਰਥੀ ਪਰਮੇਸ਼ਵਰ ਕੰਮ ਕਰ ਰਿਹਾ ਆ।
ਓ ਯੈਸ, ਕੋਈ ਦੁਸ਼ਟ ਆਤਮਾ ਅੱਜ ਤੋਂ ਤੁਹਾਡੇ ਕਾਰੋਬਾਰ ਵਿੱਚ ਕੰਮ ਨਹੀਂ ਕਰ ਸਕਦਾ। ਮੈਂ ਉਹਦੇ ਸਾਰੇ ਕੰਮਾਂ ਨੂੰ ਰੱਦ ਕਰਦੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕੋਈ ਦੁਸ਼ਟ ਆਤਮਾ ਅੱਜ ਤੋਂ ਤੁਹਾਡੇ ਜੀਵਨ ਵਿੱਚ ਕੰਮ ਨਹੀਂ ਕਰ ਸਕਦਾ। ਉਹਦੇ ਸਾਰੇ ਕੰਮਾਂ ਨੂੰ ਰੱਦ ਕਰਦੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਕੋਈ ਦੁਸ਼ਟ ਆਤਮਾ ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਕੰਮ ਨਹੀਂ ਕਰ ਸਕਦਾ। ਮੈਂ ਉਹਦੇ ਕੰਮਾਂ ਨੂੰ ਰੱਦ ਕਰਦੀ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਸੀਂ ਆਸ਼ੀਸ਼ ਪਾਏ ਹੋਏ ਹੋ, ਤੁਸੀਂ ਪਰਮੇਸ਼ਵਰ ਦੇ ਬੇਟੇ ਹੋ, ਤੁਸੀਂ ਪਰਮੇਸ਼ਵਰ ਦੀਆਂ ਬੇਟੀਆਂ ਹੋ। ਤੁਹਾਡੇ ਲਈ ਡਿਵਾਈਨ ਹੈਲਪਰਸ ਆ ਰਹੇ ਆ। ਸੱਚਮੁੱਚ ਅੱਜ ਤੁਹਾਡੀ ਫਾਈਨੈਂਸ ਅਰੇਂਜ ਕੀਤੀ ਜਾ ਰਹੀ ਹੈ। ਜਿਨ੍ਹਾਂ ਨੂੰ ਅੱਜ ਫਾਈਨੈਂਸ ਦੀ ਜ਼ਰੂਰਤ ਆ, ਪਰਮੇਸ਼ਵਰ ਅੱਜ ਤੁਹਾਡੇ ਲਈ ਫਾਈਨੈਂਸ ਅਰੇਂਜ ਕਰ ਰਹੇ ਆ। ਸੱਚਮੁੱਚ ਗਰੀਬੀ ਦੇ ਬੰਧਨ ਟੁੱਟ ਰਹੇ ਆ, ਸ਼ਰਮਿੰਦਗੀ ਦੇ ਬੰਧਨ ਟੁੱਟ ਰਹੇ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਸੀਂ ਚੰਗੇ ਕੀਤੇ ਗਏ ਹੋ, ਤੁਸੀਂ ਆਜ਼ਾਦ ਕੀਤੇ ਗਏ ਹੋ। ਪਰਮੇਸ਼ਵਰ ਨੇ ਤੁਹਾਡੇ ਲਈ ਵੱਡੇ ਵੱਡੇ ਇੰਤਜ਼ਾਮ ਕੀਤੇ ਆ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ ਪਰਮੇਸ਼ਵਰ ਦੇ ਵੱਡੇ ਕੰਮਾਂ ਦੇ ਲਈ, ਪਰਮੇਸ਼ਵਰ ਦੇ ਵੱਡੇ ਇੰਤਜ਼ਾਮਾਂ ਦੇ ਲਈ। ਪਰਮੇਸ਼ਵਰ ਦੀ ਵੱਡੀ ਆਸ਼ੀਸ਼ ਸਾਡੇ ਬੱਚਿਆਂ ਦੇ ਉੱਤੇ ਆ, ਪਰਮੇਸ਼ਵਰ ਦੀ ਵੱਡੀ ਆਸ਼ੀਸ਼ ਸਾਡੇ ਬੱਚਿਆਂ ਦੇ ਉੱਤੇ ਆ। ਸਾਡੇ ਬੱਚੇ ਯਹੋਵਾ ਪਰਮੇਸ਼ਵਰ ਦੇ ਵੱਲੋਂ ਸਿੱਖੇ ਹੋਏ ਆ ਔਰ ਇਹਨਾਂ ਦੀ ਸ਼ਾਂਤੀ ਬਹੁਤੀ ਆ। ਸੱਚਮੁੱਚ ਇਹ ਜਿਸ ਵੀ ਐਗਜ਼ਾਮ ਦੇ ਵਿੱਚ ਜਾਂਦੇ ਆ, ਐਕਸੀਲੈਂਟ ਰਿਜ਼ਲਟ ਲੈ ਕੇ ਆਉਂਦੇ ਆ। ਜਿਸ ਕਾਲਜ ਵਿੱਚ ਜਾਂਦੇ ਆ, ਯੂਨੀਵਰਸਿਟੀਜ਼ ਦੇ ਵਿੱਚ ਜਾਂਦੇ ਆ, ਉੱਥੇ ਇਹਨਾਂ ਨੂੰ ਐਕਸਟਰਾ ਆਰਡੀਨਰੀ ਫੇਵਰ ਮਿਲਦਾ ਆ। ਸੱਚਮੁੱਚ ਇਹ ਚੁਣੇ ਹੋਏ ਆ, ਪਰਮੇਸ਼ਵਰ ਨੇ ਇਹਨਾਂ ਨੂੰ ਉੱਚੇ ਚੱਕਿਆ ਆ। ਅਸੀਂ ਧੰਨਵਾਦ ਕਰਦੇ, ਪਰਮੇਸ਼ਵਰ ਨੇ ਇਹਨਾਂ ਨੂੰ ਸਿਰ ਠਹਿਰਾਇਆ ਆ, ਪੂਛ ਨਹੀਂ। ਇਹ ਪਰਮੇਸ਼ਵਰ ਦੀ ਖਾਸ ਪਰਜਾ ਆ, ਪਰਮੇਸ਼ਵਰ ਦੇ ਧਰਮੀ ਲੋਕਾਂ ਦੀ ਔਲਾਦ ਆ ਔਰ ਸੱਚਮੁੱਚ ਰਾਜੇ ਰਾਣੀਆਂ ਇਹਨਾਂ ਨੂੰ ਕੁੱਛੜ ਚੱਕਦੇ ਆ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ, ਸਾਡੇ ਬੱਚਿਆਂ ਨੂੰ ਪਰਮੇਸ਼ਵਰ ਨੇ ਹਰ ਚੰਗੀ ਚੀਜ਼ ਦੇ ਨਾਲ ਰਜਾਇਆ ਹੈ। ਪਰਮੇਸ਼ਵਰ ਨੇ ਚੰਗੀਆਂ ਗੱਡੀਆਂ ਮੋਟਰਾਂ ਨਾਲ ਇਹਨਾਂ ਨੂੰ ਬਲੈਸ ਕੀਤਾ। ਪਰਮੇਸ਼ਵਰ ਨੇ ਇਹਨਾਂ ਦੀ ਜ਼ਿੰਦਗੀ ਦੀ ਹਰ ਰੀਝ ਨੂੰ ਪੂਰਾ ਕੀਤਾ। ਪਰਮੇਸ਼ਵਰ ਨੇ ਇਹਨਾਂ ਇਹਨਾਂ ਨੂੰ ਚੰਗੀ ਸੰਗਤ ਨਾਲ ਬਲੈਸ ਕੀਤਾ। ਪਰਮੇਸ਼ਵਰ ਨੇ ਇਹਨਾਂ ਨੂੰ ਗਿਆਨ ਨਾਲ, ਸਮਝ ਦੇ ਨਾਲ ਬਲੈਸ ਕੀਤਾ ਆ। ਪਰਮੇਸ਼ਵਰ ਨੇ ਇਹਨਾਂ ਨੂੰ ਸੋਹਣੇ ਘਰਾਂ ਦੇ ਨਾਲ ਬਲੈਸ ਕੀਤਾ। ਪਰਮੇਸ਼ਵਰ ਨੇ ਇਹਨਾਂ ਨੂੰ ਚੰਗੇ ਲਾਈਫ ਪਾਰਟਨਰਸ ਦੇ ਨਾਲ ਬਲੈਸ ਕੀਤਾ, ਚੰਗੇ ਫਰੈਂਡਸ ਦੇ ਨਾਲ ਬਲੈਸ ਕੀਤਾ। ਪਰਮੇਸ਼ਵਰ ਨੇ ਸਾਡੇ ਬੱਚਿਆਂ ਨੂੰ ਬ੍ਰਾਈਟ ਫਿਊਚਰ ਦਿੱਤਾ। ਪਰਮੇਸ਼ਵਰ ਨੇ ਸਾਡੇ ਬੱਚਿਆਂ ਨੂੰ ਬੈਸਟ ਪਿਓਰ ਕਰੈਕਟਰ ਦਿੱਤਾ ਸੀ। ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਹਰੇਕ ਨੌਨਸੈਂਸ ਸਾਡੇ ਬੱਚਿਆਂ ਤੋਂ ਦੂਰ ਰਹਿੰਦਾ। ਪਰਮੇਸ਼ਵਰ ਨੇ ਸਾਨੂੰ ਹਰੇਕ ਜਾਦੂ ਟੋਣੇ ਤੋਂ ਆਜ਼ਾਦ ਕੀਤਾ ਸੀ, ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਨੇ ਸਾਡੇ ਤੋਂ ਹਰੇਕ ਸਰਾਪ ਨੂੰ ਤੋੜਿਆ, ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਸਾਡੀਆਂ ਲੜਾਈਆਂ ਆਪ ਲੜਦੇ, ਅਸੀਂ ਪਰਮੇਸ਼ਵਰ ਜੀ ਦਾ ਧੰਨਵਾਦ ਕਰਦੇ ਹਾਂ। ਅਸੀਂ ਪਰਮੇਸ਼ਵਰ ਦੇ ਸ਼ੁਕਰਗੁਜ਼ਾਰ ਹਾਂ ਕਿ ਪਰਮੇਸ਼ਵਰ ਨੇ ਦਇਆ ਦਾ ਮੁਕਟ, ਰਹਿਮ ਦਾ ਮੁਕਟ ਸਾਡੇ ਸਿਰਾਂ ਉੱਤੇ ਰੱਖਿਆ। ਪਰਮੇਸ਼ਵਰ ਨੇ ਸਾਨੂੰ ਸਾਰੇ ਰੋਗਾਂ ਤੋਂ ਨਰੋਇਆ ਕੀਤਾ ਸੀ, ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਔਰ ਸੱਚਮੁੱਚ ਸਾਡੇ ਲਈ ਪਰਮੇਸ਼ਵਰ ਨੇ ਬੋਲਿਆ ਕਿ ਲੜਾਈ ਤੁਹਾਡੀ ਨਹੀਂ, ਇਹ ਮੇਰੀ ਆ। ਔਰ ਪਰਮੇਸ਼ਵਰ ਆਪ ਸਾਡੀਆਂ ਲੜਾਈਆਂ ਨੂੰ ਲੜਦੇ ਔਰ ਫਤਿਹ ਦਾ ਸਿਹਰਾ ਸਾਡੇ ਸਿਰ ਉੱਤੇ ਬੰਨ੍ਹਦੇ। ਅਸੀਂ ਧੰਨਵਾਦ ਕਰਦੇ ਹਾਂ ਕਿਉਂਕਿ ਯਹੋਵਾ ਸਾਡਾ ਬਲ ਆ, ਯਹੋਵਾ ਸਾਡੀ ਢਾਲ ਆ, ਉਹ ਸਾਡੀ ਛੁਪਣੇ ਦਾ ਸਥਾਨ ਆ, ਉਹ ਸਾਡਾ ਮਜ਼ਬੂਤ ਗੜ੍ਹ ਆ, ਉਹ ਸਾਡੀ ਪਨਾਹਗਾਹ ਆ, ਉਹ ਸਾਡਾ ਉੱਚਾ ਟਿੱਲਾ ਆ। ਉਹ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਡੀ ਫਤਿਹ ਦਾ ਸਿੰਘ ਆ, ਜਿੱਤ ਦਾ ਨਾਰਾ ਆ।
ਖੁਦਾ, ਅਸੀਂ ਸ਼ੁਕਰਗੁਜ਼ਾਰ ਆ ਮੇਰੇ ਪਿਤਾ ਪਰਮੇਸ਼ਵਰ, ਔਰ ਮੈਂ ਯਕੀਨ ਕਰਦੀ ਹਾਂ ਕਿ ਜਿੰਨੇ ਵੀ ਭੈਣਾਂ ਭਰਾਵਾਂ ਨੇ ਅੱਜ ਈਮਾਨ ਦੇ ਨਾਲ ਇਸ ਪ੍ਰਾਰਥਨਾ ਨੂੰ ਰਿਸੀਵ ਕੀਤਾ ਆ, ਅੱਜ ਉਹਨਾਂ ਦੇ ਉੱਤੇ ਆਸ਼ੀਸ਼ ਆ ਰਹੀ ਆ। ਅੱਜ ਕਰਜ਼ੇ ਦੇ ਬੰਧਨ ਉਹਨਾਂ ਉੱਤੋਂ ਟੁੱਟ ਰਹੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਰ ਤਰ੍ਹਾਂ ਦੇ ਕਰਜ਼ੇ ਦੇ ਬੰਧਨ ਟੁੱਟ ਰਹੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਮੈਂ ਪ੍ਰਾਰਥਨਾ ਕਰਦੀ ਹਾਂ ਔਰ ਮੈਂ ਸਪਿਰਿਟ ਦੇ ਵਿੱਚ ਫੀਲ ਕਰ ਰਹੀ ਹਾਂ ਕਿ ਬਹੁਤ ਸਾਰੇ ਲੋਕੀ ਆ ਜਿਨ੍ਹਾਂ ਦੇ ਉੱਤੇ ਝੂਠੇ ਦੋਸ਼ ਲੱਗੇ ਹੋਏ ਆ, ਅੱਜ ਉਹ ਦੋਸ਼ ਮਿਟਾਏ ਜਾ ਰਹੇ ਆ। ਪ੍ਰਭੂ ਉਹਨਾਂ ਨੂੰ ਬੇਦੋਸ਼ੀਆ ਸਾਬਤ ਕਰ ਰਹੇ ਆ, ਕਿਉਂਕਿ ਪ੍ਰਭੂ ਆਪ ਉਹਨਾਂ ਦਾ ਮੁਕੱਦਮਾ ਲੜ ਰਹੇ ਆ। ਤੁਸੀਂ ਮੁਕੱਦਮਿਆਂ ਦੇ ਉੱਤੇ ਫਤਿਹ ਪਾ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਤੁਸੀਂ ਮੁਕੱਦਮਿਆਂ ਦੇ ਉੱਤੇ ਫਤਿਹ ਪਾ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜੇਲ੍ਹਾਂ ਦੇ ਦਰਵਾਜ਼ੇ ਤੁਹਾਡੇ ਲਈ ਖੁੱਲ ਰਹੇ ਆ, ਤੁਹਾਡੇ ਬੱਚਿਆਂ ਦੇ ਲਈ ਜੇਲ੍ਹਾਂ ਦੇ ਦਰਵਾਜ਼ੇ ਖੁੱਲ ਰਹੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੈਂ ਇੱਕ ਨੌਜਵਾਨ ਨੂੰ ਜੇਲ੍ਹ ਵਿੱਚੋਂ ਬਾਹਰ ਆਉਂਦਿਆਂ ਦੇਖ ਰਹੀ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜਿੱਤ ਦੇ ਨਾਲ ਉਹ ਬਾਹਰ ਆ ਰਿਹਾ, ਪਰਮੇਸ਼ਵਰ ਦੇ ਵੱਡੇ ਫਜ਼ਲ ਦੇ ਨਾਲ ਉਹ ਬਾਹਰ ਆ ਰਿਹਾ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ। ਔਰ ਸੱਚਮੁੱਚ ਅੱਜ ਜੇਲ੍ਹਾਂ ਦੇ ਦਰਵਾਜ਼ੇ ਖੁੱਲ ਰਹੇ ਆ, ਅੱਜ ਮੁਕੱਦਮਿਆਂ ਦੇ ਉੱਤੇ ਤੁਹਾਨੂੰ ਫਤਿਹ ਮਿਲ ਰਹੀ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਪਰਮੇਸ਼ਵਰ ਨੇ ਤੁਹਾਡੇ ਲਈ ਡਿਵਾਈਨ ਹੈਲਪਰ ਖੜੇ ਕਰ ਦਿੱਤੇ ਆ, ਅਲੌਕਿਕ ਮਦਦਗਾਰ ਪਰਮੇਸ਼ਵਰ ਨੇ ਤੁਹਾਡੇ ਲਈ ਭੇਜੇ, ਫਰਿਸ਼ਤੇ ਤੁਹਾਡੇ ਵੱਲ ਨੂੰ ਆ ਰਹੇ ਤੁਹਾਡੀ ਮਦਦ ਕਰਨ ਦੇ ਲਈ। ਔਰ ਸੱਚਮੁੱਚ ਤੁਸੀਂ ਪਰਮੇਸ਼ਵਰ ਦੀ ਆਜ਼ਾਦੀ ਨੂੰ, ਪਰਮੇਸ਼ਵਰ ਦੀ ਮਹਿਮਾ ਨੂੰ, ਪਰਮੇਸ਼ਵਰ ਦੀ ਸਾਮਰਥ ਨੂੰ ਤੁਸੀਂ ਆਪਣੇ ਜੀਵਨ ਦੇ ਵਿੱਚ ਕੰਮ ਕਰਦਿਆਂ ਦੇਖੋਗੇ। ਅੱਜ ਤੁਹਾਡੇ ਉੱਤੇ ਖੁਸ਼ੀ ਦਾ ਮਸਹ ਆ ਰਿਹਾ, ਖੁਸ਼ੀ ਦਾ ਮਸਹ ਆ ਰਿਹਾ। ਤੁਹਾਡੇ ਬੋਝ ਪਰਮੇਸ਼ਵਰ ਨੇ ਚੱਕ ਲਏ, ਤੁਹਾਡੀ ਚਿੰਤਾ ਪਰਮੇਸ਼ਵਰ ਨੇ ਚੱਕ ਲਈ ਆ। ਚੰਗੀਆਂ ਚੀਜ਼ਾਂ ਤੁਹਾਡੇ ਘਰ ਵੱਲ ਨੂੰ ਆ ਰਹੀਆਂ, ਚੰਗੀਆਂ ਆਸ਼ੀਸ਼ਾਂ, ਚੰਗੀਆਂ ਬਰਕਤਾਂ ਤੁਹਾਡੇ ਘਰ ਵੱਲ ਨੂੰ ਆ ਰਹੀਆਂ, ਚੰਗੀ ਸਿਹਤ ਤੁਹਾਡੇ ਪਰਿਵਾਰ ਵੱਲ ਨੂੰ ਆ ਰਹੀ ਹੈ, ਚੰਗਾ ਚੰਗੀ ਆਸ਼ੀਸ਼ ਤੁਹਾਡੇ ਮਾਲ ਡੰਗਰ ਦੇ ਉੱਤੇ ਆ ਰਹੀ ਹੈ। ਤੁਹਾਡਾ ਮਾਲ ਡੰਗਰ ਹਰ ਵਰਿਆਇਆ ਹੋ ਰਿਹਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸੱਚਮੁੱਚ ਸਾਡੇ ਚੌਣੇ ਦਾ ਵਾਧਾ ਮੁਬਾਰਕ ਆ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ ਹਾਂ ਕਿ ਸਾਡਾ ਮਾਲ ਡੰਗਰ ਮੁਬਾਰਕ ਆ। ਸਾਡੇ ਖੇਤਾਂ ਦੇ ਉੱਤੇ ਪਰਮੇਸ਼ਵਰ ਦੀ ਆਸ਼ੀਸ਼ ਆ, ਸਾਡੇ ਧਨ ਦੌਲਤ ਦੇ ਉੱਤੇ ਪਰਮੇਸ਼ਵਰ ਦੀ ਆਸ਼ੀਸ਼ ਆ, ਸਾਡੇ ਰਿਸ਼ਤੇ ਮੁਬਾਰਕ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸਾਡਾ ਇੱਕ ਇੱਕ ਰਿਸ਼ਤਾ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੁਬਾਰਕ ਆ ਔਰ ਉਹ ਬਣਿਆ ਰਹਿੰਦਾ ਆ। ਸੱਚਮੁੱਚ ਅਸੀਂ ਰਿਸ਼ਤਿਆਂ ਦੀ ਮਰਿਆਦਾ ਨੂੰ ਨਿਭਾਉਂਦੇ ਆ। ਅਸੀਂ ਧੰਨਵਾਦ ਕਰਦੇ ਹਾਂ ਪਰਮੇਸ਼ਵਰ ਨੇ ਸਾਨੂੰ ਪਵਿੱਤਰਤਾਈ ਵਾਲਾ ਮਨ ਦਿੱਤਾ, ਪਰਮੇਸ਼ਵਰ ਨੇ ਸਾਡੇ ਮਾਤਾ ਪਿਤਾ ਨੂੰ ਬਲੈਸ ਕੀਤਾ। ਅਸੀਂ ਧੰਨਵਾਦ ਕਰਦੇ ਪਰਮੇਸ਼ਵਰ ਨੇ ਉਹਨਾਂ ਨੂੰ ਹਰ ਕਸ਼ਟ ਵਿੱਚੋਂ ਬਾਹਰ ਕੱਢਿਆ। ਅਸੀਂ ਧੰਨਵਾਦ ਕਰਦੇ ਹਾਂ ਪਰਮੇਸ਼ਵਰ ਦੀ ਆਸ਼ੀਸ਼ ਉਹਨਾਂ ਉੱਤੇ ਔਰ ਪ੍ਰਭੂ ਉਹਨਾਂ ਨੂੰ ਧੌਲਿਆਂ ਤੀਕਰ ਸੰਭਾਲਦੇ ਆ। ਪ੍ਰਭੂ ਨੇ ਉਹਨਾਂ ਦੀ ਬਜ਼ੁਰਗੀ ਨੂੰ ਨਵਾਂ ਕੀਤਾ, ਪਰਮੇਸ਼ਵਰ ਨੇ ਉਹਨਾਂ ਦੀ ਜਵਾਨੀ ਨੂੰ ਬਲੈਸ ਕਰ ਦਿੱਤਾ, ਉਹਨਾਂ ਦੀ ਜਵਾਨੀ ਨੂੰ ਨਵਾਂ ਕਰ ਦਿੱਤਾ, ਉਹਨਾਂ ਦੀ ਬਜ਼ੁਰਗੀ ਨੂੰ ਵਧਾਇਆ ਆ। ਔਰ ਸੱਚਮੁੱਚ ਉਕਾਬਾਂ ਵਾਲਾ ਜ਼ੋਰ ਸਾਨੂੰ ਤੇ ਸਾਡੇ ਪੇਰੈਂਟਸ ਨੂੰ, ਸਾਡੇ ਬੱਚਿਆਂ ਨੂੰ ਦਿੱਤਾ ਆ। ਪਰਮੇਸ਼ਵਰ ਸੱਚਮੁੱਚ ਸਾਨੂੰ ਉੱਚਿਆਂ ਸਥਾਨਾਂ ਵਿੱਚ ਲੈ ਕੇ ਜਾ ਰਹੇ, ਪ੍ਰਭੂ ਸਾਨੂੰ ਉੱਚਿਆਂ ਸਥਾਨਾਂ ਵਿੱਚ ਲੈ ਕੇ ਜਾ ਰਹੇ ਆ। ਉਹ ਪ੍ਰਭੂ ਅਸੀਂ ਤੁਹਾਡਾ ਧੰਨਵਾਦ ਕਰਦੇ। ਯਾਕੂਬ ਦਾ ਖੁਦਾ ਸਾਡੀ ਪੱਤ ਨੂੰ ਵਧਾ ਰਿਹਾ, ਯਾਕੂਬ ਦਾ ਖੁਦਾ ਸਾਡੀ ਪੱਤ ਨੂੰ ਵਧਾ ਰਿਹਾ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦੀ, ਯਾਕੂਬ ਦਾ ਖੁਦਾ ਸਾਡੀ ਪੱਤ ਨੂੰ ਵਧਾ ਰਿਹਾ। ਪਰਮੇਸ਼ਵਰ ਨੇ ਸਾਡੇ ਤੋਂ ਹਰ ਸ਼ਰਮਿੰਦਗੀ ਨੂੰ ਦੂਰ ਕਰ ਦਿੱਤਾ। ਸਰਕਾਰੇ ਦਰਬਾਰੇ ਪਰਮੇਸ਼ਵਰ ਨੇ ਸਾਡਾ ਬੋਲਬਾਲਾ ਕੀਤਾ, ਸਰਕਾਰੇ ਦਰਬਾਰੇ ਪਰਮੇਸ਼ਵਰ ਨੇ ਸਾਨੂੰ ਫਤਿਹ ਬਖਸ਼ੀ। ਅਸੀਂ ਜਿੱਥੇ ਵੀ ਜਾਂਦੇ ਹਾਂ ਅਸੀਂ ਫਤਿਹ ਪਾਈ ਜਾਂਦੇ ਹਾਂ, ਅਸੀਂ ਜਿੱਥੇ ਵੀ ਜਾਂਦੇ ਹਾਂ ਅਸੀਂ ਫਤਿਹ ਪਾਈ ਜਾਂਦੇ ਹਾਂ। ਸੱਚਮੁੱਚ ਜਿੱਥੋਂ ਤੱਕ ਸਾਡੀ ਨਜ਼ਰ ਜਾਂਦੀ ਹੈ ਪਰਮੇਸ਼ਵਰ ਉਹ ਜਗ੍ਹਾ ਸਾਨੂੰ ਰਾਜ ਕਰਨ ਲਈ ਦੇ ਰਹੇ ਆ। ਚਾਰ ਚੁਫੇਰਿਓਂ ਚੰਗੀਆਂ ਚੀਜ਼ਾਂ ਸਾਡੇ ਵੱਲ ਨੂੰ ਆ ਰਹੀਆਂ, ਧਨ ਦੌਲਤ ਅਬੰਡੈਂਸ ਦੇ ਵਿੱਚ ਸਾਡੇ ਵੱਲ ਨੂੰ ਆ ਰਿਹਾ ਆ। ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ। ਅਸੀਂ ਜਿੰਨਾ ਕੰਮਾਂ ਨੂੰ ਹੱਥ ਪਾਉਂਦੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਅਸੀਂ ਸਫਲ ਹੁੰਨੇ ਆ।
ਅਸੀਂ ਯਿਸੂ ਨਾਮ ਦੇ ਵਿੱਚ ਸਫਲਤਾ ਨੂੰ ਲੈ ਲੈਂਦੇ ਹਾਂ, ਅਸੀਂ ਚੰਗਿਆਈ ਨੂੰ ਲੈ ਲੈਂਦੇ ਹਾਂ, ਅਸੀਂ ਛੁਟਕਾਰੇ ਨੂੰ ਆਪਣੇ ਜੀਵਨ ਦੇ ਵਿੱਚ ਲੈ ਲੈਂਦੇ ਹਾਂ, ਅਸੀਂ ਫਤਿਹ ਨੂੰ ਆਪਣੇ ਜੀਵਨ ਦੇ ਵਿੱਚ ਲੈ ਲੈਂਦੇ, ਕਿਉਂਕਿ ਪਰਮੇਸ਼ਵਰ ਨੇ ਸਾਨੂੰ ਬਲੈਸ ਕੀਤਾ ਹੈ। ਪਰਮੇਸ਼ਵਰ ਨੇ ਸਾਨੂੰ ਬਲੈਸ ਕੀਤਾ। ਹਰ ਘਟੀ ਨੂੰ ਪਰਮੇਸ਼ਵਰ ਨੇ ਸਾਡੇ ਜੀਵਨ ਦੇ ਵਿੱਚੋਂ ਕੱਢ ਦਿੱਤਾ, ਹਰ ਘਟੀ ਨੂੰ ਸਾਡੇ ਤੋਂ ਦੂਰ ਕੀਤਾ ਪਰਮੇਸ਼ਵਰ ਨੇ। ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ। ਦੋ ਹਜ਼ਾਰ ਚੌਵੀ ਸਾਡੀ ਬਰਕਤ ਦਾ ਸਾਲ ਆ, ਬਰਕਤ ਦਾ ਸਾਲ ਆ, ਬਰਕਤ ਦਾ ਸਾਲ ਆ, ਆਸ਼ੀਸ਼ ਦਾ ਸਾਲ ਆ, ਗਵਾਹੀ ਦਾ ਸਾਲ ਆ, ਸਾਡੇ ਅੱਗੇ ਵਧਣ ਦਾ ਸਾਲ ਆ, ਸਾਡੇ ਰੁਕੇ ਹੋਏ ਕੰਮਾਂ ਦੇ ਪੂਰੇ ਹੋਣ ਦਾ ਸਾਲ ਆ। ਉਹ ਬਰਕਤਾਂ ਜਿਹੜੀਆਂ ਪਿਛਲੇ ਦਸ ਸਾਲਾਂ ਤੋਂ ਅੱਜ ਤੱਕ ਨਹੀਂ ਮਿਲੀਆਂ ਸੀ, ਇਸ ਸਾਲ ਵਿੱਚ ਉਹ ਸਾਨੂੰ ਮਿਲਣ ਜਾ ਰਹੀਆਂ। ਹਾਂ, ਇਸ ਸਾਲ ਵਿੱਚ ਉਹ ਬਰਕਤਾਂ ਸਾਨੂੰ ਮਿਲਣ ਜਾ ਰਹੀਆਂ। ਅਦਭੁਤ ਕੰਮ ਸਾਡੇ ਜੀਵਨ ਦੇ ਵਿੱਚ ਹੋਣ ਜਾ ਰਹੇ ਆ। ਹਜ਼ਾਰ ਸਾਡੇ ਮੁੱਢ ਤੇ ਦਸ ਹਜ਼ਾਰ ਸਾਡੇ ਸੱਜੇ ਹੱਥ ਡਿੱਗਣਗੇ, ਪਰ ਕੋਈ ਬਵਾ, ਕੋਈ ਬਦੀ, ਕੋਈ ਕੋਈ ਬਦਨਾਮੀ ਸਾਡੇ ਨੇੜੇ ਨਾ ਆਊਗੀ, ਕੋਈ ਬੁਰਾਈ ਸਾਡੇ ਨੇੜੇ ਨਾ ਆਏਗੀ, ਕੋਈ ਬਿਮਾਰੀ ਸਾਡੇ ਨੇੜੇ ਨਾ ਆਏਗੀ। ਅਸੀਂ ਪਰਮੇਸ਼ਵਰ ਦੇ ਚੁਣੇ ਹੋਏ ਲੋਕ ਆ। ਸੱਚਮੁੱਚ ਅਸੀਂ ਉਹਦੀ ਡਵੈਲਿੰਗ ਪਲੇਸ ਦੇ ਅੰਦਰ ਆ, ਅਸੀਂ ਉਹਦੇ ਸ਼ਰਨ ਸਥਾਨ ਦੇ ਅੰਦਰ, ਅਸੀਂ ਯਹੋਵਾ ਪਰਮੇਸ਼ਵਰ ਦੇ ਨਾਲ ਵੱਸਦੇ ਹਾਂ, ਉਹਦੀ ਹਜ਼ੂਰੀ ਦੇ ਵਿੱਚ ਵੱਸਦੇ ਹਾਂ, ਅਸੀਂ ਉਹਦੇ ਖੰਭਾਂ ਦੇ ਹੇਠ ਆ। ਸੱਚਮੁੱਚ ਪਰਮੇਸ਼ਵਰ ਨੇ ਸਾਨੂੰ ਢਕਿਆ ਆ, ਆਪਣੇ ਖੰਭਾਂ ਦੀ ਛਾਂ ਹੇਠ ਸਾਨੂੰ ਢਕਿਆ ਹੋਇਆ। ਅਸੀਂ ਧੰਨਵਾਦ ਕਰਦੇ ਹਾਂ। ਮੈਂ ਰਾਤ ਦੇ ਭੈਜਲ ਤੋਂ ਨਾ ਡਰਾਂਗਾ, ਨਾ ਦਿਨ ਦੇ ਉੱਡਦੇ ਬਾਣ ਤੋਂ, ਨਾ ਉਸ ਮਰੀ ਤੋਂ ਜਿਹੜੀ ਹਨੇਰੇ ਵਿੱਚ ਚੱਲਦੀ, ਨਾ ਉਸ ਤਬਾਹੀ ਤੋਂ ਜਿਹੜੀ ਦੁਪਹਿਰ ਨੂੰ ਉਜਾੜਦੀ ਆ। ਮੇਰੇ ਮੁੱਢ ਹਜ਼ਾਰ ਤੇ ਮੇਰੇ ਸੱਜੇ ਦਸ ਹਜ਼ਾਰ ਡਿੱਗਣਗੇ, ਪਰ ਉਹ ਮੇਰੇ ਨੇੜੇ ਨਾ ਆਵੇਗੀ। ਕੋਈ ਵੀ ਉਹ ਸ਼ਕਤੀ ਜਿਹੜੀ ਹਨੇਰੇ ਵਿੱਚ ਨੁਕਸਾਨ ਕਰਦੀ ਆ, ਕੋਈ ਵੀ ਉਹ ਸ਼ਕਤੀ ਜਿਹੜੀ ਚਾਨਣ ਦੇ ਵਿੱਚ ਨੁਕਸਾਨ ਕਰਦੀ ਆ, ਫੇਰ ਚਾਹੇ ਉਹ ਕੋਈ ਤੂਫਾਨ ਹੋਏ, ਮੀਂਹ ਹੋਏ, ਭੁਚਾਲ ਹੋਏ, ਹਨੇਰੀ ਹੋਏ ਜਾਂ ਦੁਸ਼ਟ ਆਤਮਿਆਂ ਦੀ ਕੋਈ ਸ਼ਕਤੀ ਹੋਏ, ਉਹ ਮੇਰੇ ਤੇ ਮੇਰੇ ਪਰਿਵਾਰ ਦੇ ਨੇੜੇ, ਮੇਰੇ ਘਰ ਦੇ ਨੇੜੇ, ਮੇਰੇ ਕਾਰੋਬਾਰ ਦੇ ਨੇੜੇ ਨਾ ਆਏਗੀ, ਉਹ ਮੇਰੇ ਰਿਸ਼ਤਿਆਂ ਦੇ ਨੇੜੇ ਨਾ ਆਏਗੀ, ਕਿਉਂਕਿ ਮੇਰੇ ਰਿਸ਼ਤੇ ਪਰਮੇਸ਼ਵਰ ਦੇ ਵੱਲੋਂ ਜੋੜੇ ਗਏ ਆ। ਮੇਰਾ ਘਰ ਪਰਮੇਸ਼ਵਰ ਦੇ ਵੱਲੋਂ ਜੋੜਿਆ ਗਿਆ, ਮੇਰਾ ਘਰ ਮੇਰੇ ਪਰਮੇਸ਼ਵਰ ਨੇ ਬਣਾਇਆ। ਇਹਦੀ ਨੀਂਹ ਯਿਸੂ ਮਸੀਹ ਦੇ ਨਾਮ ਉੱਤੇ, ਇਹਦੀ ਨੀਂਹ ਯਹੋਵਾ ਪਰਮੇਸ਼ਵਰ ਦੇ ਉੱਤੇ ਰੱਖੇ ਹੋਏ ਵਿਸ਼ਵਾਸ ਦੇ ਉੱਤੇ ਆ। ਇਹ ਘਰ ਕਦੇ ਨਾ ਡਿੱਗੇਗਾ, ਮੇਰੇ ਆਤਮਾ ਦਾ ਘਰ ਕਦੇ ਨਾ ਡਿੱਗੇਗਾ, ਮੇਰੇ ਸਰੀਰ ਦੇ ਵਸਣ ਦਾ ਘਰ ਕਦੇ ਨਾ ਡਿੱਗੇਗਾ। ਸੱਚਮੁੱਚ ਕੋਈ ਭੁਚਾਲ ਇਹਦੇ ਉੱਤੇ ਕੰਮ ਨਾ ਕਰੇਗਾ, ਕੋਈ ਤੂਫਾਨ ਇਹਦੇ ਉੱਤੇ ਕੰਮ ਨਾ ਕਰੇਗਾ, ਕੋਈ ਹਨੇਰੀ ਇਹਦੇ ਉੱਤੇ ਕੰਮ ਨਾ ਕਰੇਗੀ, ਕੋਈ ਟੋਰਨਾਡੋ ਇਹਦੇ ਉੱਤੇ ਕੰਮ ਨਾ ਕਰੇਗਾ। ਉਹ ਕਿਉਂਕਿ ਪ੍ਰਭੂ ਦਾ ਹੱਥ ਇਸ ਘਰ ਦੇ ਉੱਤੇ ਆ, ਪ੍ਰਭੂ ਦਾ ਹੱਥ ਇਸ ਘਰ ਦੇ ਉੱਤੇ ਆ, ਪ੍ਰਭੂ ਦਾ ਹੱਥ ਮੇਰੇ ਕਾਰੋਬਾਰ ਦੇ ਉੱਤੇ ਆ, ਪ੍ਰਭੂ ਦਾ ਹੱਥ ਉਸ ਸਕੂਲ ਦੇ ਉੱਤੇ ਆ ਜਿੱਥੇ ਮੇਰੇ ਬੱਚੇ ਜਾ ਰਹੇ, ਉਹਨਾਂ ਗੱਡੀਆਂ ਮੋਟਰਾਂ ਦੇ ਉੱਤੇ ਆ ਜਿਨ੍ਹਾਂ ਵਿੱਚ ਮੈਂ ਸਫ਼ਰ ਕਰਦਾ ਆ। ਔਰ ਸੱਚਮੁੱਚ ਪ੍ਰਭੂ ਦੇ ਫਰਿਸ਼ਤੇ ਸਾਡੀ ਨਿਗਹਿਬਾਨੀ ਕਰਦੇ। ਜਦੋਂ ਅਸੀਂ ਸਫ਼ਰ ਵਿੱਚ ਨਿਕਲਦੇ ਆ, ਸਾਡੇ ਬੱਚੇ ਸਫ਼ਰ ਵਿੱਚ ਨਿਕਲਦੇ ਆ, ਪ੍ਰਭੂ ਦੇ ਸਵਰਗੀ ਦੂਤ ਸਾਡੇ ਅੱਗੇ ਪਿੱਛੇ ਹੁੰਦੇ ਆ, ਸੱਜੇ ਖੱਬੇ ਹੁੰਦੇ ਆ। ਉਹ ਸਾਨੂੰ ਰਾਜੀ ਖੁਸ਼ ਲੈ ਕੇ ਜਾਂਦੇ ਆ ਤੇ ਰਾਜੀ ਖੁਸ਼ ਸਾਨੂੰ ਵਾਪਸ ਸਾਡੇ ਘਰਾਂ ਦੇ ਵਿੱਚ ਲੈ ਕੇ ਆਉਂਦੇ ਆ। ਅਸੀਂ ਦਿਨ ਭਰ ਆਨੰਦ ਦੇ ਵਿੱਚ ਰਹਿੰਦੇ ਹਾਂ, ਦਿਨ ਭਰ ਅਸੀਂ ਸ਼ਾਂਤੀ ਦੇ ਵਿੱਚ ਰਹਿੰਦੇ ਹਾਂ, ਦਿਨ ਭਰ ਅਸੀਂ ਪਰਮੇਸ਼ਵਰ ਦੇ ਅਨੁਗ੍ਰਹਿ ਦੇ ਵਿੱਚ ਰਹਿੰਦੇ ਹਾਂ, ਦਿਨ ਭਰ ਅਸੀਂ ਪਵਿੱਤਰ ਆਤਮਾ ਦੇ ਵਿੱਚ ਬਣੇ ਰਹਿੰਦੇ ਹਾਂ, ਦਿਨ ਭਰ ਅਸੀਂ ਪਰਮੇਸ਼ਵਰ ਦੇ ਨਾਲ ਗੱਲਾਂ ਕਰਦੇ ਹਾਂ, ਅਸੀਂ ਨਿਰੰਤਰ ਰੂਹ ਵਿੱਚ ਪ੍ਰਾਰਥਨਾ ਕਰਦੇ ਰਹਿੰਦੇ ਹਾਂ ਔਰ ਪਰਮੇਸ਼ਵਰ ਦੀ ਆਸ਼ੀਸ਼ ਸਾਡੇ ਉੱਤੇ ਬਣੀ ਰਹਿੰਦੀ ਆ। ਪਰਮੇਸ਼ਵਰ ਨੇ ਸਾਡੇ ਸੋਚਣ ਨਾਲੋਂ ਵੱਧ ਸਾਨੂੰ ਬਲੈਸ ਕੀਤਾ, ਸਾਡੇ ਮੰਗਣ ਨਾਲੋਂ ਵੱਧ ਪਰਮੇਸ਼ਵਰ ਨੇ ਸਾਨੂੰ ਦਿੱਤਾ, ਜ਼ਰੂਰਤ ਤੋਂ ਪਹਿਲਾਂ ਪਰਮੇਸ਼ਵਰ ਨੇ ਸਾਨੂੰ ਦਿੱਤਾ।
ਅਸੀਂ ਪਰਮੇਸ਼ਵਰ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ, ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ, ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ। ਇਹ ਪ੍ਰਾਰਥਨਾ ਅਸੀਂ ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਨਾਮ 'ਚ ਮੰਗਦੇ ਹਾਂ। ਆਮੀਨ, ਆਮੀਨ। Thank you Jesus. David, ਮੈਂ ਤੁਹਾਡੇ ਲਈ ਪ੍ਰਾਰਥਨਾ ਕਰਦੀ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਅੱਜ ਸਾਰੇ ਇੰਤਜ਼ਾਮ ਤੇਰੇ ਲਈ ਮੁਕੰਮਲ ਹੋ ਰਹੇ ਆ। ਅੱਜ ਤੇਰੇ ਲਈ ਇੰਤਜ਼ਾਮ ਮੁਕੰਮਲ ਹੋ ਰਹੇ ਆ ਪਰਮੇਸ਼ਵਰ।